ਜਿਹੜਾ ਅੱਜ ਦਾ ਕੈਂਪ ਲੱਗਿਆ ਹੈ ਇਸਾ ਤਨਜੀ ਜੀ ਦੇ ਨਾਮ 'ਤੇ ਨੀ ਪੂਰੀ ਟੀਮ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ 1984 ਦਾ ਜੋ ਕਲੂਗਾਰਮ ਹੈ ਉਹਦੇ ਸਬੰਧ ਚ ਲਗਾਇਆ ਗਿਆ ਹੈ ਕਿਉਂਕਿ ਬੜਾ ਦੁਖਾਂਤ ਹੈ ਆਪਾਂ ਚਾਹੇ 1984 ਦਾ ਕਲੂਗਾਰੇ ਦੀ ਗੱਲ ਕਰੀਏ ਤੇ ਜਾਂ ਜੋ ਉਸਾਨੀ ਸ਼ਹਾਦਤ ਹੈਗੀ ਹੈ ਸੰਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਦੀ ਗੱਲ ਕਰੀਏ ਇੱਕ ਛੋਟਾ ਜਿਹਾ ਉਪਰਾਲਾ ਹੈਗਾ ਜੋ ਹਰ ਸਾਲ ਔਰ ਕਈ ਵਾਰਾਂ ਤੋਂ ਸਤਾ ਰنجੀਸੇ ਨਵਾਨਾ ਦੇ ਨੇ ਟੀਮ ਕਰਦੀ ਆ ਰਹੀ ਹੈ ਕਹਿੰਦੇ ਖੂਨਦਾਨ ਮਹਾਨ ਦਾ ਔਰ ਮੈਨੂੰ ਯਾਦ ਆ ਕਿ ਇਨੇ ਸਮੇਂ ਦੇ ਵਿੱਚ ਸੌਵਾਂ ਦੀ ਗਿਣਤੀ ਛੱਡੋ ਹਜ਼ਾਰਾਂ ਦੀ ਗਿਣਤੀ ਵਿੱਚ ਇੰਨੇ ਵੱਲੋਂ ਧਾਨ ਦਿੱਤੇ ਗਏ ਜਿਹੜੇ ਸਾਡੇ ਭਰਾਵਾਂ ਭੈਣਾਂ ਵੱਲੋਂ ਦਿੱਤੇ ਹੋਏ ਖੂਨ ਹੈ ਜਿਹਦੇ ਕੀ ਸੇਵਾ ਸੰਭਾਲ ਅਤੇ ਕੈਂਪ ਦੀ ਜਿਹੜੀ ਹੈ ਲੋਨ ਦੀ ਜ਼ਿੰਮੇਵਾਰੀ ਮੁੱਖ ਸੇਵਾਦਾਰ ਸਤ ਅਰੰਜੀਤ ਸਮਾਨਤਾ ਦੇ ਉੱਤੇ ਜਮਾਨਾ ਦੇ ਉੱਤੇ ਲੱਗੀ ਹੋਈ ਹੈ ਉਹ ਸੇਵਾ ਦਾ ਚੱਲਦੇ ਆ ਹਜ਼ਾਰਾਂ ਦੀ ਗਿਣਤੀ ਵਿੱਚ ਜ਼ਿੰਦਗੀਆਂ ਬਚਾਈਆਂ ਗਈਆਂ ਨੇ ਔਰ ਮੈਂ ਰਿਣੀ ਆ ਇਹਨਾਂ ਦਾ ਔਰ ਖੁਸ਼ਕਿਸਮਤ ਆ ਕਿ ਜਿੱਥੇ ਮੇਰੇ ਇਹਨਾਂ ਨਾਲ ਨਿੱਜੀ ਸੰਬੰਧ ਨੇ ਉਸ ਤੋਂ ਇਲਾਵਾ ਪਰਿਵਾਰਕ ਸੰਬੰਧ ਦੇ ਸਿਆਸੀ ਜਮਾਨ ਸਾਡੇ ਆ ਗਿਆ ਸੀ ਕੋ ਮਾਂ ਪਾਰਟੀ ਨੂੰ ਦੋਨੋਂ ਬਲੌਂਗ ਕਰਦੇ ਆ ਉਹਦੇ ਵਿੱਚ ਹੈਗੇ ਆ ਉਹ ਸ਼ਰਮਣੀ ਅਕਾਲੀ ਦਲ ਹੈ ਸ਼ਰਮਣੀ ਅਕਾਲੀ ਦਲ ਨੂੰ ਮਾਣ ਹੈ ਇਹਨਾਂ ਤੇ ਇਹਨਾਂ ਦੇ ਕੀਤੇ ਹੋਏ ਕੰਮਾਂ ਤੇ ਮੁਕਤਾਲੀ ਕੀਤੇ ਹੋਏ ਕੰਮ ਤੇ ਔਰ ਸਭ ਤੋਂ ਵੱਡੀ ਗੱਲ ਹੈਗੀ ਆ ਪੂਰੀ ਪੰਜਾਬ ਦੇ ਵਿੱਚ ਕੀਤੀ ਹੋਈ ਸੇਵਾ ਦੀ ਇਹਨਾਂ ਦਿੱਤੀ ਹੋਈ ਸੇਵਾ ਬਹੁਤ ਮਹਾਨ ਹੈ ਜਿੱਥੇ ਸਾਡੇ ਸਮਾਜ ਭਤੀ ਹੈਗੀ ਹੈ ਉੱਤੋਂ علاوہ ਕਿਸਾਨੀ ਪ੍ਰਤੀ ਵੀ ਇਹਨੇ ਬਹੁਤ ਸੇਵਾ ਸਰ ਜਿੱਤੇ ਘੜ ਦੇਣ ਲੱਗੇ ਲੋਕ ਤੁਹਾਨੂੰ ਪਤਾ ਲੱਗੇ ਤੁਸੀਂ ਜਿੰਦਾਂ ਦਾ ਤਾਲ ਕੇ ਬਦਲਦੀ ਆਏ ਹੋ ਜਿੱਤੇ ਪਿੰਡੀ ਮਹਤਾਰ ਨੂੰ ਸਮਝ ਹੋਏ ਕੀ ਕਿਹਾ ਚਨੂ ਜਿਹਦੇ ਬਾਰੇ ਵੇਖੋ ਗੱਲ ਇਦਾਂ ਕਹਿੰਦੇ ਆ ਕਿ ਜਿਹੜੇ ਅਸੀਸਾਂ ਨੇ ਨਾ ਕੰਮ ਉਹ ਕਰਦੀਆਂ ਹੁਣ ਚੋਰ ਪ੍ਰਚਾਰ ਵਿੱਚ ਤਾਂ ਸਾਰੇ ਲੁਧਿਆਣੇ ਨੂੰ ਕਿ ਪੂਰੇ ਪੰਜਾਬ ਨੂੰ ਜਾਂ ਪੂਰੇ ਵਰਲਡ ਨੂੰ ਸਾਡੇ ਬਾਰੇ ਪਤਾ ਹੈ ਮੈਨੂੰ ਇੱਕ ਤੁਹਾਡੇ ਵਰਗੇ ਜਰਨਲਿਸਟ ਨੇ ਅੱਜ ਇੱਕ ਸਵਾਲ ਪੁੱਛਿਆ ਬਹੁਤ ਸਾਡਾ ਭਰਾ ਵੈ ਉਹ ਕਹਿੰਦਾ ਕੋਈ ਬੰਦਾ ਲੋਕੀ ਕਹਿੰਦਾ ਤੁਸੀਂ ਪੈਂਟੀ ਦੇ ਕਮੀਜ਼ ਜਿਆਦਾ ਬੰਦਦੇ ਹੋ ਕੁਰਤਾ ਵੈ ਮਾ ਘੱਟ ਵੰਦ ਸਿਆਤੋੜ ਦੀ ਐਤੋੜ ਦਾ ਬੰਦਦੇ ਮੈਂ ਕਿਹਾ ਕੋਈ ਜਾਨਵਰ ਹੁੰਦੇ ਨੇ ਜਿਹੜੇ ਅੰਦਰੋਂ ਕੁਝ ਹੋਰ ਹੁੰਦੇ ਤੇ ਬਾਹਰੋਂ ਕੁਝ ਹੋਰ ਹੁੰਦੇ ਆ ਮੇਰੇ ਤਾਂ ਅੰਦਰੋਂ ਵੀ ਉਹੀ ਆ ਤੇ ਬਾਹਰੋਂ ਵੀ ਉਹੀ ਆ ਇਸ ਕਰਕੇ ਮੈਂ ਸਪਤਾ ਦਿਨਾਂ ਦੇ 6 ਦਿਨ ਆਪਣੇ ਕੋਟ ਆਪਣੇ ਪੈਂਟ ਸ਼ਰਟ ਹੀ ਬਾਨਾ ਕਿਉਂਕਿ ਮੈਂ ਇਹਦਾ ਆਮ ਸਾਰੇ ਪਰਿਵਾਰਾਂ ਚੋਂ ਆ ਆਂ ਪਰਿਵਾਰਾਂ ਜੋ ਉੱਠੇ ਹੋਏ ਆ ਤੋ ਮੈਨੂੰ ਜੋ ਪਿਆਰ ਸਤਕਾਰ ਔਰ ਅਸੀਸਾਂ দান ਕਰਨ ਦੇ ਵਿੱਚ ਔਰ ਖੂਨਦਾਨ ਚਾ ਕੇ ਮਿਲੀਆਂ ਨੇ ਉਹ ਅਸੀਸਾਂ ਮੈਨੂੰ ਲੋਕਾਂ ਦਾ ਝੂਠ ਬੋਲ ਕੇ ਨਹੀਂ ਮਿਲੀਆਂ ਸੋ ਪਿਆਰ ਚਾਹੀਦਾ ਹੈਗਾ ਪਰਿਵਾਰ ਦਾ ਪਰਿਵਾਰ ਦੀ ਅਸੀਸਾਂ ਚਾਹੀਦੀਆਂ ਬਿਰਕਾਂ ਦੇ ਅਸੀਸਾਂ ਚਾਹੀਦੀਆਂ ਔਰ ਮੈਂ ਜਵੇ ਪਹਿਲੇ ਗਿਆ ਕਿ ਖੂਨਦਾਨ ਮਹਾਨਦਾਨ ਹੈ ਕਈ ਜ਼ਿੰਦਗੀਆਂ ਬਚਾਉਂਦਾ ਜਦੋਂ ਸਾਡੀ ਜਿੰਦਗੀ ਜਿਹੜੀ ਬਚ ਗਈ ਸਾਨੂੰ ਉਹਦੀ ਅਸੀਸ ਮਿਲ ਗਈ ਤਮਨੂ ਲਾ ਦਾ ਇਲੈਕਸ਼ਨ ਨਾਲ ਵੱਡੀ ਮੈਨੂੰ ਉਹ ਸੀਸ ਹੈ ਮੇਰੀ ਜ਼ਿੰਦਗੀ ਵਾਲੀ ਪਛਾਣਦੀ ਹੈ ਹਲਕਾ ਵਾਸੀ ਨੂੰ ਵੀ ਅਪੀਲ ਕਰਨਾ ਚਾਹੂ ਜੀ ਮੈਂ ਜਿੰਨੇ ਲੁਧਿਆਣਾ ਪਛਵੀ ਦੇ ਮੇਰੇ ਪਰਿਵਾਰਕ ਮੈਂਬਰ ਨੇ ਜੋ ਕਿ 174000 ਦੀ ਸਾਡਾ ਪਰਿਵਾਰ ਹੈ ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਤੁਸੀਂ ਅੱਗੇ ਵੀ ਸਾਰੋਂ ਦੇਖ ਲਿਆ ਉਹਨਾਂ ਨੂੰ ਪਰਿਵਾਰਕ ਮੈਂਬਰ ਬਣਾ ਕੇ ਉਹ ਦੇਖ ਚੁੱਕੇ ਆ ਪਰ ਉਹ ਆਪਣੇ ਸਕੇ ਹੋਏ ਕਿ ਨਹੀਂ ਹੋਏ ਤੁਸੀਂ ਜੱਜ ਕਰਨਾ ਪਰ ਮੈਂ ਜਿਹੜਾ ਹਮੇਸ਼ਾ ਹੀ ਇੱਥੇ ਜੰਬਿਆਂ ਵਾਲਿਆਂ ਮੈਂ ਦਾ ਸਮੇਂ ਤੁਹਾਡਾ ਸਾਥ ਚਾਹੀਦਾ ਮੈਨੂੰ ਔਰ ਤੁਹਾਡੇ ਸਾਥ ਨਾਲ 1.5 ਸਾਲ ਦਾ ਵਕਫਾ ਹੈ 1.5 ਸਾਲ ਦੇ ਵਕਫੇ ਵਿੱਚ ਆਪਾਂ ਸਾਰੇ ਰਲ ਕੇ ਉਹ ਕੰਮ ਕਰਾਂਗੇ ਜੋ ਬਈ 8 ਸਾਲ ਜ ਨਹੀਂ ਹੋਇਆ 8.5 ਸਾਲ ਜ ਨਹੀਂ ਹੋਇਆ ਸੋ ਮੇਰੀਆਂ ਬੇਨਤੀਆਂ ਇਸ ਰਿਪੋਰਟ ਦੇ ਸਪੋਰਟ ਜਣੀ ਹੈਗੀ ਆ ਉਹ ਸਾਨੂੰ ਕੀਤੀ ਜਾਵੇ ਸ਼੍ਰੋਮਣੀ ਕਾਲੀਦਾਲ ਨੂੰ ਜੋ ਨਿਸ਼ਾਨ ਸਾਡਾ ਤਕਰੀਆ